ਨਾ ਝੋਨਾ ਇੰਨੀ ਰੇ ਸਿੱਟੀ ਆ, ਇਹ ਪੀਲਕ ਦੀ ਪੀਲਕ ਦਿਖਾਈ ਜਾਊ ਸਾਲਾ। ਉਹ ਕਿਵੇਂ ਕਾਲੇ?
ਵਧੀਆ ਵਧੀਆ, ਤੂੰ ਹਾਂ ਕਿੱਧਰ ਫਿਰਦਾ ਉਹ?
ਕੋਹ ਨਹੀਂ ਯਾਰ, ਸਪਰੇਅ ਜੀ ਲੈ ਸੀ ਮੰਡ ਤੋਂ।
ਕਿਹੜੀ ਦੇ ਆ?
ਆ ਲੈ ਯਾਰ,
ਕਿਹੜੀ ਚੱਕ ਲਿਆ? ਬੜਾ ਜ਼ਹਿਰ ਆ ਕਹਿੰਦੇ ਇਹ ਤੋਂ ਚੱਲਣ ਦੇ ਕੁਛ ਨਹੀਂ ਹੁੰਦਾ, ਇਹ ਤਾਂ ਬੜਾ ਤਗੜਾ ਰਿਜ਼ਲਟ ਹੈ ਇਹਦਾ।
ਕੁਛ ਨਹੀਂ ਹੁੰਦਾ। ਅੱਛਾ ਹੈਗੇ।
ਕਿੰਨੀ ਆਖਿਆ ਤੈਨੂੰ ਕਿੱਲੇ ਦੀ?
ਇਹਦਾ ਯਾਰ ਮੈਨੂੰ ਤਿੰਨ ਕਿੱਲੇ ਚ ਲੀਟਰ ਰੱਖਿਆ,
ਇਹ ਤਾਂ ਦੋ ਚ ਹੀ ਠੋਕੀ, ਕੁਛ ਨਹੀਂ ਹੁੰਦਾ, ਬੜਾ ਤਗੜਾ ਰਿਜ਼ਲਟ ਹੈ। ਇੱਕ ਹੋਰ ਲਿਆਉਣਾ ਸੀ, ਉਹ ਦੋ ਚ ਚੱਲਣ ਦੇ ਕੁਛ ਨਹੀਂ ਹੁੰਦਾ।
ਮੈਂ ਤਾਂ ਕਹਿੰਦਾ ਦੋ ਚ ਹੀ ਪਾ ਦਨੇ, ਕੁਛ ਨਹੀਂ ਹੁੰਦਾ। ਤੇ ਉਹ ਤੂੰ ਰੇਹ ਦੇ ਕਿੰਨੇ ਬੋਰੀਆਂ ਪਾ ਦਨੇ ਕਿੱਲੇ ਚ ਝੋਨੇ ਚ?
ਮੈਂ ਤਾਂ ਤਿੰਨ ਚਾਰ ਪੰਜ ਐ ਮੌਕਾ ਦੇਖਦੇ ਆ, ਖੱਟਾ ਇਹੋ ਜਾਂਦਾ, ਹੋਰ ਠੋਕਾਂਗੇ ਦੋ, ਕੁਛ ਨਹੀਂ ਹੁੰਦਾ।
ਮੈਂ ਤਾਂ ਆਪ ਸਾਡੇ ਨਾਲ ਗੱਲ ਨਹੀਂ ਮੰਨਦਾ, ਪੜਾਕੂ ਬੰਦਾ ਵੱਡਾ।
ਕੀ ਕਹਿੰਦਾ?
ਅਕੇ ਅਕੇ ਵੀ ਉਹ ਖਰਾਬ ਹੋ ਜਾਂਦਾ ਕਿ ਵੀ ਬਿਮਾਰੀਆਂ ਲੱਗਦੀਆਂ, ਉਹ ਲੱਗਦਾ ਬਾਹ ਲੱਗਦਾ।
ਹਾਂ, ਆਪਾਂ ਭਾਵੇਂ ਕਿਹੜਾ ਖਾਣਾ, ਭਾਈਆਂ ਨੇ ਖਾਣਾ ਇਹ, ਆਪਾਂ ਕਿੱਥੇ ਖਾਣਾ?
ਉਹੀ ਤਾਂ ਗੱਲ ਮੈਂ ਕਿਹਾ ਭੈਣਾ ਸਿੱਟੀ ਚੱਲ, ਵਿਆਜ ਪਈ ਜਾਂਦਾ ਵਾਧੂ ਦਾ। ਦਸ ਜੇ ਦੋ ਗੱਟਿਆਂ ਮੰਗਰ,
ਤੇ ਹੋਰ ਨਰਮਾ ਤਾਂ ਹੁੰਦਾ ਨਹੀਂ, ਗੁਲਾਬੀ ਸੁੰਡੀ ਪੈ ਗਈ ਹੁਣ, ਇਹੀ ਆਪਣੇ ਕੋਲੇ ਤਾਂ ਹਥਿਆਰ ਆ।
ਜੇ ਦੋ ਦੋ ਗੱਟਿਆਂ ਮੰਗਰ ਦਸ ਮਣ ਵੀ ਵੱਧ, ਆਪਾਂ ਨੂੰ ਕੀ ਮਾੜਾ ਯਾਰ। ਸਿੱਟੀ ਚੱਲ ਰੇਹਾਂ ਸਪਰੇਹਾਂ ਭੈਣਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਦੱਬੀ ਹੋਊ ਗਿੱਲੀ, ਮੈਂ ਤਾਂ ਛੱਪੜ ਵਾਲਾ ਪਾਣੀ ਲਾਈ ਜਾਂਦਾ, ਫੁੱਲ ਚੱਲੀ ਜਾਂਦਾ ਕੰਮ।
ਓਏ ਕੀ ਕੀਤਾ ਸਿੱਟਿਆ? ਆ ਜਾ ਉਰੇ ਆ ਜਾ।
ਦੱਬੀ ਹੋਊ ਗਿੱਲੀ, ਕੁਛ ਨਹੀਂ ਹੁੰਦਾ ਹੁੰਦਾ ਫੇਰ ਹੀ ਕਰਜ਼ਾ ਲਹੂਗਾ।
ਤੂੰ ਮੇਰੇ ਆਖੇ ਲਾ ਦੇਣਾ, ਬਾਈ ਤੋਂ ਪੁੱਛ ਲੈ ਲੈ ਭੈਣਾ, ਛੇ ਛੇ ਬੋਰੀਆਂ ਪਾਉਂਦੇ ਕਿੱਲੇ ਦੀਆਂ ਇਹ।
ਕੀ ਕਹਿੰਦਾ ਇਹ? ਪੰਜ ਛੇ ਠੋਕਦੇ ਆ ਬਈ, ਤਾਂ ਚਾਰ ਚਾਰ ਤੋਂ ਘੱਟ ਤਾਂ ਪਾਉਂਦੇ ਹੀ ਨਹੀਂ।
ਹਾਂ
ਅੱਛਾ ਕਿ ਮੈਂ ਯਾਰ ਕਿੱਲੇ ਨੇ ਦੋ ਮਾਰੀਆਂ ਹੁਣ।
ਤੇ ਹੋਰ ਦੋ ਨਾ ਕਿਉਂ ਕਹਿੰਦਾ, ਅੱਧੀ ਤਾਂ ਧੁੱਪ 'ਚ ਹੀ ਉੱਡ ਜਾਂਦੀ ਇੱਕ ਗੇੜੇ 'ਚ।
ਦੋ, ਉਹੀ ਤਾਂ ਗੱਲ ਆ।
ਅੱਛਾ ਜੀ।
ਹੋਰ
ਆ ਆਪਣੇ ਝੋਨੇ ਦਾ ਤੇ ਫਰਕ ਵੀ ਦੇਖ ਕਿੰਨਾ ਪਿਆ।
ਉਹ ਦੇਖ ਮੇਰਾ ਉਹ ਪਰਲੇ ਪਾਸੇ ਝੋਨਾ ਪਾਣੀ ਪਈ ਜਾਂਦਾ, ਦੇਖ ਝੋਨਾ, ਆਹ ਤੁਹਾਡਾ ਝੋਨਾ ਦੇਖ ਲੈ ਇੱਧਰ,
ਹਾਂ, ਇਹ ਯਾਰ ਖਟਾਸ ਜੀ ਬੜੀ ਦਿਖਾਈ ਜਾਂਦਾ ਕਿ
ਉਹ ਇੱਕੋ ਹੀ ਬਾਣ ਹੈ, ਉਹ ਦੇਖ ਨਾਲ ਦੇਖ ਲਈ ਤੂੰ ਭਾਵੇਂ।
ਹੋਰ
ਇੱਕੋ ਪਾਣੀ ਆ, ਤੂੰ ਪੰਦਰਾਂ ਰੇਹ ਕੰਨੂ ਸਾਰਾ ਬਾਂਹ ਰੱਖ ਦੇਗਾ ਯਾਰ। ਛੇੜਦੇ ਹੁਣ ਦੋ ਬੋਰੀਆਂ ਹੋਰ ਲੈ ਚੱਕ ਲੈ ਘਰੋਂ।
ਉਹ ਬਈ ਮੈਂ ਪਾ ਤਾਂ ਦਿੰਦਾ ਯਾਰ, ਐ ਯਾਰ ਜ਼ਹਿਰ ਬਾਹਲਾ ਫੈਲ ਜੂ ਯਾਰ।
ਉਹ ਜ਼ਹਿਰ ਨੂੰ ਕਹਿੰਦਾ ਤੂੰ ਕੀ ਘਰੇ ਖਵਾਉਣਾ ਕਿਸੇ ਨੂੰ, ਹੇ ਜ਼ਹਿਰ ਫੈਲ ਜੂ।
ਉਹ ਕੀ ਬਣਾਈ ਜਾਂਦੇ ਹੋ?
ਕੁਛ ਨਹੀਂ ਯਾਰ, ਇੱਥੇ ਉਹ ਹੀ ਬੈਠੇ ਸੀ।
ਉਹ ਕਿਵੇਂ ਐ, ਇੱਕ ਹੋਰ ਆਇਆ ਵਾ, ਚਾਹ ਪੀਣੀ ਐ?
ਚਾਹ ਦਾ ਬਸ ਹੁਣ ਚਾਹ ਤਾਂ ਪੀ ਕੇ ਤੁਰਿਆ ਸੀ ਘਰੋਂ।
ਹੋਰ ਫਿਰ
ਵਧੀਆ ਵਧੀਆ। ਆ ਝੋਨਾ ਇਹ ਕਿਵੇਂ ਪੀਲਾ ਯਾਰ?
ਤੂੰ ਐਂ ਦੱਸ ਯਾਰ, ਝੋਨਾ ਆ ਵਧੀਆ ਕਿ ਉਹ ਪਰਲਾ ਵਧੀਆ?
ਉਹ ਪਰਲਾ ਵਧੀਆ ਟੌਪ ਦਾ ਝੋਨਾ।
ਮੇਰੇ ਝੋਨੇ ਦਾ ਫਰਕ ਆ ਨਾ,
ਹਾਂ,
ਉਹ ਚ ਇਹਨੇ ਤਿੰਨ ਬੋਰੀਆਂ ਤੂੰ ਪਹਿਲਾਂ ਛੱਡਤੀਆਂ ਕਿੱਲੇ ਦੀਆਂ,
ਉਹ ਤੁਹਾਡਾ ਭਲਾ ਹੋਵੇ ਤੁਹਾਡਾ।
ਹਜੇ ਪੰਦਰਾਂ ਦਿਨ ਵੀਹ ਦਿਨ ਹੋਏ ਲੱਗੇ ਨੂੰ, ਚਾਲੀ ਦਿਨਾਂ ਤਾਂ ਇਹਦਾ ਛੇ ਤੇ ਜਾਊਗਾ।
ਤੇ ਅਸੀਂ ਡੇਢ ਡੇਢ ਵੀ ਨਹੀਂ ਸਿੱਟੀ ਹੋਈ ਇਹਨੇ।
ਮਾਂ
ਤੇ ਫਿਰ ਕੀ ਹੈ, ਚਾਰ ਦਿਨਾਂ ਨੂੰ ਕਾਲਾ ਹੋ ਜੂ, ਕਿਉਂ ਕੰਜ ਤੇ ਜ਼ਹਿਰ ਸਿੱਟੀ ਜਾਂਦੇ, ਲੋਕਾਂ ਨੇ ਖਾਣਾਗਾ।
ਨਾ ਇੱਥੇ ਪਈ ਆ।
ਉਹ ਲੋਕਾਂ ਨੇ ਖਾਣਾ, ਪਰ ਆਪਾਂ ਤਾਂ ਨਹੀਂ ਖਾਣਾ।
ਕੁਛ ਨਹੀਂ ਹੁੰਦਾ,
ਉਹ ਫਿਰ ਕਿਸੇ ਨੇ ਤਾਂ ਖਾਣਾ ਹੀ ਪੈਣਾ। ਬਿਮਾਰੀਆਂ ਪ- ਦੇਖ ਕਿੰਨੀਆਂ ਹੋਈਆਂ ਪਈਆਂ ਗੀਆਂ।
ਉਹ ਬਿਮਾਰੀਆਂ ਬੁਰੀਆਂ ਕੁਛ ਨਹੀਂ, ਇੱਥੇ ਵਿਆਜ ਪਈ ਜਾਂਦਾ ਯਾਰ। ਮੈਂ ਰੇਹ ਸਿੱਟਣ ਨੂੰ ਉਹ ਕਰੀ ਜਾਂਦਾ।
ਮੈਂ ਕੱਲ ਗਿਆ ਸੀ ਡੀਐਮਸੀ ਚ, ਦੇਖ ਲੈ ਤੂੰ ਕਿੰਨੇ ਦਾਖਲਾ, ਕਿਹਨੂੰ
ਬਿਮਾਰੀਆਂ ਤਾਂ ਹੁਣ ਲੱਗ ਗਈਆਂ ਲੱਗਣੀਆਂ।
ਤੇ ਹੋਰ
ਕੈਂਸਰ ਦੀ ਬਿਮਾਰੀ ਆ, ਕਿਹਨੂੰ ਕਿਸੇ ਦੀ ਬਿਮਾਰੀ ਆ।
ਉਹ ਯਾਰ ਹੁਣ ਕੱਲੀ ਆ ਰੇਹ ਸਪਰੇ ਨਾਲ ਥੋੜੀ ਹੁੰਦੀ ਆ ਯਾਰ।
ਹੋਰ ਜਿੰਨਾ ਦੇ ਹੈਗਾ ਤੇ ਹੋਰ ਕੀ ਨਾਲ ਹੁੰਦਾ ਯਾਰ, ਇਹਨਾਂ ਨਾਲ ਹੁੰਦੀ ਹੈ।
ਹੋਰ ਸੌ ਹੋਰ ਬਿਮਾਰੀਆਂ,
ਤੁਸੀਂ ਕਹਿੰਦੇ ਜਮੀ ਉਹ ਆ ਯਾਰ, ਆਪਦੇ ਖਾਤਰ ਹੀ ਸੋਚੀ ਜਾਂਦੇ ਹੋ ਗੱਲਾਂ। ਲੋਕ ਸੋਚੋ ਕੁਦਰਤ ਬਾਰੇ ਸੋਚੋ, ਤਾਂ ਹੀ ਤਾਂ ਆਪਣੇ ਨਾਲ ਕੁਛ ਹੁੰਦਾਗਾ।
ਕੁਛ ਨਹੀਂ ਹੁੰਦਾ।
ਹੋਰ ਸੁਹਾਗਾ ਸੁਹਾਗਾ ਮਾਰ ਦਿੰਦੀ ਹੈ ਕੁਦਰਤ ਜਦੋਂ ਜਦੋਂ ਪੱਕਣ ਜੇ ਤੇ ਹੁੰਦੀ ਹੈ।
ਕੁਦਰਤ ਦਾ ਆਪੇ
ਤੇ ਹੋਰ ਕੀ ਨਾ, ਤੇ ਆ ਬੱਟਾਂ ਦੇ ਦੇਖ ਲੈ, ਰਾਉਂਡ ਅਪ ਕਰਤੀ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਮੁੜ ਕੇ ਜਿਹੜੀ ਕਿਰਾ ਮਿੱਟੀ ਗਈ ਉਹ ਮੁੜ ਕੇ ਮਰ ਜਾਂਦੀ ਹੈ, ਮੁੜ ਕੇ ਡੱਕੇ ਨਹੀਂ ਉਗਰਦਾ ਉੱਥੇ।
ਅਸੀਂ ਤਾਂ ਹੂੰ ਉਗਰਦਾ ਗਾ,
ਫੇ ਖੱਬਲ ਤੂੰ ਕੱਢ ਜਾ ਕਰ ਸਾਡੇ ਯਾਰ ਆ ਕੇ।
ਤੇ ਖੱਬਲ ਬਾਈ ਮਾੜਾ ਮੋਟਾ ਬਚਤ ਕਰ ਲਓ, ਆਸੇ ਪਾਸੇ ਕੋਈ ਹੋਰ ਚ ਕਰ ਲਓ, ਹੋਰ ਬਥੇਰੀਆਂ ਦਵਾਈਆਂ ਹੈਗੀਆਂ।
ਅਸੀਂ ਤਾਂ ਰਾਉਂਡ ਅਪ ਕਰਤੀ ਪਾਸੇ ਆਸੇ
ਆ ਮੈਨੂੰ ਕਹਿੰਦਾ ਕਿੱਲੇ ਦੋ ਮਾਰ ਲੈ ਹੁਣ ਇੱਕ ਵਾਰੀ ਚ ਹੀ ਲੈ ਕਹਿੰਦਾ ਲੈ।
ਜਦੋਂ ਬੈਨ ਕੀਤੀ ਹੈ ਸਰਕਾਰ ਨੇ ਯਾਰ, ਉਹ ਕਿਸੇ ਗੱਲੋਂ ਕੀਤੀ ਹੈ।
ਤੇ ਹੁਣ ਮੇਰੀ ਗੱਲ ਸੁਣ ਉਧਰ,
ਤੇ ਬੈਨ ਕਰੀਏ ਫਿਰ ਮਿਲਦੀ ਤਾਂ ਹੈ ਜਾਂ ਨਾ ਜਵਾਰ ਕੇ ਬੈਨ ਕਰਨ, ਉਹ ਜਾਲੀ ਜੂਲੀ ਕੋਈ ਨਹੀਂ, ਬੰਬ ਕੱਢ
ਉਹ ਫਿਰ ਤੇ ਉਹ ਉਹ ਜਾਲੀ ਮਿਲਦੀ ਆ ਯਾਰ, ਜਾਣ ਕੇ ਉਹ ਕੀਤਾ ਹੈ।
ਤੂੰ ਮੇਰੀ ਗੱਲ
ਦਿੰਦੀ ਹੈ
ਹਾਂ
ਸੁਣ, ਉਧਰ ਸਾਡੀ ਦੋ ਕਿੱਲੇ ਭੈਣ ਮੂੰਗੀ ਵਾਲੇ, ਉਹ ਕਦੋਂ ਵੱਢੀ, ਉਹ ਕਦੋਂ, ਤੇ ਹੁਣ ਸਪਰੇਅ ਕਰਦੇ ਆ ਉਹ ਤੇ ਅਸੀਂ
ਓਏ ਭਰਾਵਾ ਠੀਕ ਆ ਆਪਣੇ।
ਬਈ। ਤਿੰਨ ਲੀਟਰ ਮਾਰ ਤੁਰਤ ਵਾਲੀ ਦੇ ਚੌਥੇ ਦਿਨ ਵੱਢ ਲਈ।
ਤੁਰਤ ਮਾਰ ਗਏ।
ਆਪਾਂ ਵੱਢੀ ਐ,
ਉਹ ਠੀਕ ਆ, ਆਪਣੀਆਂ ਮਜਬੂਰੀਆਂ ਯਾਰ ਕਰਨੀ ਪੈਂਦੀ ਆ, ਪਰ ਕੁਛ ਤਾਂ ਬਚਤ ਕਰੋ ਜਿੰਨੀ ਕੁ ਆਪਾਂ ਤੋਂ ਹੁੰਦੀ ਆ ਭਰਾ, ਠੀਕ ਆ ਨਾ? ਜਿੰਨੀ ਕੁ ਬਚਤ ਹੁੰਦੀ ਉਨੀ ਕੁ ਤਾਂ ਕਰੋ।
ਬਚਤ ਕਾਹਦੀ ਐ? ਫਸਲ ਤਾਂ ਮਸਾਂ ਆਉਂਦੀ ਐ ਛੇ ਮਹੀਨਿਆਂ ਤੋਂ, ਉਹ ਤੁਸੀਂ ਐਂ ਖਰਾਬ ਕਰ ਦਿਓ।
ਇਹ ਰੇਹਾਂ ਸਪਰੇਹਾਂ ਸਾਰਾ ਹਜ਼ਾਰ ਰੁਪਇਆ ਰੇਹ ਦਾ ਸਪਰੇਹਾਂ ਦਾ ਖਰਚਾ ਨਹੀਂ ਹੁੰਦਾ।
ਹੁਣ ਤਾਂ ਇਹ ਭਾਣਾ ਵੀਹ ਮਣ ਵੀ ਨੀ ਨਿਕਲਦਾ ਫਿਰ ਐਂ ਤਾਂ।
ਹੋਰ ਉਹੀ ਤਾਂ ਗੱਲ ਆ।
ਉਹ ਨਹੀਂ ਆਇਆ ਤਾਂ ਜਿੰਨੀ ਕੁ ਪਾਉਣੀ ਆ ਉਨੀ ਕੁ ਤਾਂ ਪਾ ਦੋ, ਪਰ ਐ ਨਜਾਇਜ਼ ਤਾਂ ਮਾੜੀ ਆ ਯਾਰ।
ਹੂੰ ਉਹ ਕਹਿੰਦੇ ਆਪਣੇ ਨਵੇਂ ਬਾਣਾ ਤੇ ਜੇ ਛੇ ਗੱਟੇ ਪਾਏ ਤਾਂ ਤਿੰਨ ਹੀ ਕੰਮ ਕਰਦੇ ਐ।
ਚੱਲ ਭਰਾਵਾ, ਤੁਹਾਡੇ ਨਾਲ ਕੌਣ ਮੱਥਾ ਮਾਰੇ ਹੁਣ, ਜਿਹੋ ਜਿਹਾ ਤੁਹਾਡਾ ਤਾਂ ਪੁੱਠੀ ਮੱਤ ਹੋਈ ਪਈ ਹੈਗੀ।
ਬਾਈ ਬਾਈ ਮੇਰੀ ਗੱਲ ਸੁਣ,
ਇਹ ਇਹਦਾ ਬੜਾ ਮਾੜਾ ਰਿਜ਼ਲਟ ਹੈ ਇਹਨਾਂ ਚੀਜ਼ਾਂ ਦਾ, ਤਾਂ ਕੈਂਸਰ ਬਣਦੇ ਇਹਨਾਂ ਦੇ।
ਉਹ ਕੈਂਸਰ ਉਹੀ ਮਰੀ ਨਾ, ਇਹਦੇ ਨਾਲ
ਇਹਨੇ
ਓਏ ਸਿ
ਥੋੜੀ ਬੰਦ ਆ ਯਾਰ।
ਕਿਹਦੇ ਆਪਣੇ ਕਿਹਨੂੰ ਬਣਿਆ ਕੈਂਸਰ ਦੱਸ?
ਓਏ ਆਪਣੇ ਤਾਂ ਨਹੀਂ ਬਣਿਆ, ਆਪਾਂ ਕਿਹੜਾ ਖਾਂਦੇ ਆ ਯਾਰ ਇਹ।
ਉਹ ਕੁਦਰਤ ਦੀ ਮਾਰ ਐ ਪੈਂਦੀ ਐ ਤੇ ਫਿਰ ਆਪਣੇ ਖਾਂਦੇ ਨੀ, ਫਿਰ ਤੈਨੂੰ ਕੀ ਸੰਸ ਐ?
ਓਏ ਸਾਂਸਾ ਫਿਰ ਵੀ ਯਾਰ ਅਕਸਰ ਨੂੰ ਕੁਦਰਤ ਤਾਂ ਹੈਗੀ ਆ ਯਾਰ।
ਹੂੰ ਜਵਾਕ ਦਾ ਭਾਣਾ ਕਦੇ ਕਹਿੰਦਾ ਨੂੰ ਆਹ ਲਿਆ ਦੇ, ਕਦੇ ਕਾਰ ਲਿਆ ਦੇ, ਕਦੇ ਕੋਈ ਲਿਆ ਦੇ, ਕਿੱਥੋਂ ਲਿਆ ਕੇ ਦੇਗੀ?
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਯਾਰ, ਤੂੰ ਹਰਾ ਬਿਨਾਂ ਰੇਹ ਤੋਂ ਕਰਕੇ ਦਿਖਾ ਦੇ। ਲੈ ਮੈਂ ਪਾਉਂਦਾ ਨਹੀਂ, ਰੇਹ ਨਹੀਂ ਪਾਉਣੀ।
ਓਏ ਐ ਤਾਂ ਨਹੀਂ, ਰੇ ਪਾ ਤਾਂ ਦਿਓ, ਥੋੜੀ ਪਾ ਦੋ। ਹੁਣ ਤਿੰਨ ਤਿੰਨ ਚਾਰ ਚਾਰ ਗੱਟੇ ਯਾਰ ਇਦੋਂ ਪਹਿਲਾਂ ਪੈਂਦਾ, ਹਜੇ ਕਿੰਨਾ ਟਾਈਮ ਪਿਆਗਾ।
ਫਿਰ ਹੁਣ ਹੁੰਦੀ ਨਹੀਂ, ਆਹ ਦੇ ਲੈ ਉਰਲੀ ਚ ਘੱਟ ਰੇਹ ਪਾਈ ਆ, ਨਿੱਕੀ ਨਿੱਕੀ ਆ।
ਤੂੰ ਉਹ ਝੋਨਾ ਦੇਖ ਯਾਰ, ਆਹ ਸੋਡਾ ਹੈ, ਉਹ ਮੇਰਾ ਝੋਨਾ ਦੇਖ ਖੜਾ ਨਾ।
ਫਿਰ ਉਹੀ ਤਾਂ ਗੱਲ ਆ, ਫਿਰ ਐਂ ਤਾਂ ਫਿਰ ਮੈਂ ਰੇਹ ਪਾਉਣ ਨੂੰ ਜੀ ਕਰਦਾ, ਹੁਣ ਕਰਗੇ ਕੀ ਯਾਰ।
ਕਾਹਨੂੰ ਯਾਰ ਉਹਨਾਂ ਖਰਚਾ ਕਰਦੇ ਨੇ ਭਰਾਵਾ, ਪੰਜ ਚਾਰ ਮੈਂ ਵੀ ਕਰਦਾ ਹੀ ਹੈਗਾ, ਮੈਂ ਵੀ
ਤੂੰ ਮੇਰੀ ਗੱਲ ਸੁਣ ਲੈ,
ਰੇਹ ਦਾ ਕੱਟਾ ਕਿੰਨੇ ਕੁ ਦਾ?
ਹਾਂ
ਹਜ਼ਾਰ ਦੀ ਯੂਰੀਆ ਸਿੱਟੀ ਹੋਵੇ ਤੇ ਪਹਿਲਾਂ ਦਸ ਮਣ ਝੋਨਾ ਵੱਧਦਾ
ਉਹ ਦਸ ਬਣ ਨਹੀਂ ਵਾਧਾ, ਵਹਿਮ ਹੀ ਆ ਤੁਹਾਡਾ ਇਹ ਚੀਜ਼ ਦਾ।
ਵੱਧਦਾ ਕਿਉਂ ਨਹੀਂ ਯਾਰ?
ਆ ਰੀਸ ਨਾ ਕਰਾਂ, ਇਹਨੇ ਇਹਨੇ ਚਾਰ ਪਾਇਆ ਕਰਾਂ, ਤੂੰ ਸੀ ਮਾਰ ਲੈ।
ਉਹ ਫਿਰ ਇਹੀ ਤਾਂ ਆਪਣੇ ਜੱਟਾਂ 'ਚ ਘਾਟ ਆ ਯਾਰ।
ਕਿਸੇ ਦਾ ਦੋ ਹੋਰ ਪਾਉ ਸੀ ਪਾਉ ਫਿਰ।
ਤੇਰਾ ਭਲਾ ਹੋ
ਲੈ ਦੱਸ ਲੈ
ਛੀ ਫਿਰ ਆਪਾਂ ਸੱਤ ਪਾਵਾਂਗੇ, ਆਪਾਂ ਵੀ ਨਹੀਂ ਘਟਦੇ ਫਿਰ ਕਿਸੇ ਤੋਂ।
ਜੇ ਤੇਰਾ ਓਏ।
ਆਪਾਂ ਝੋਨਾ ਮਾੜਾ ਕਰ ਰੱਖੂਗੇ ਇਹਨਾਂ ਨਾਲੋਂ ਯਾਰ।
ਆਹੀ ਤਾਂ ਯਾਰ, ਦੱਸ ਕੀ ਕਰਾਂ ਯਾਰ ਹੁਣ।
ਤੇ ਹੁਣ ਮੂੰਗੀਆਂ ਤੇ ਲਾ ਲੈ, ਮੂੰਗੇ ਤੋਂ ਵੀ ਕਰੀ ਜਾਂਦੇ ਭਰਾ, ਵੜਾ ਲਊ ਕਢਾ ਲਓ ਨੂੰ।
ਹੂੰ ਬਈ ਰੱਬ ਦਾ ਉੱਤੇ ਗੜ ਗੜ ਕਰੀ ਜਾਂਦਾ, ਕਿਹੜਾ ਕਢਾਲਾ ਕਰਕੇ ਤਿੰਨ ਲੀਟਰ ਮਾਰ ਯਾਰ ਕਿੱਲੇ ਦੇ ਤੁਰਤ ਵਾਲੀ ਤੇ ਕੁਛ ਨਹੀਂ ਹੁੰਦਾ।
ਉਹ ਭਾਈ ਓਏ
ਮਾਰ ਕੇ
ਤਿੰਨ ਤੋਂ ਘੱਟ ਤਾਂ ਪਾਈ ਨਾ, ਚੌਥੇ ਦਿਨ ਵੱਢ ਲੈ।
ਤੁਹਾਨੂੰ ਨਹੀਂ ਸਮਝ ਆਉਂਦੀ ਭਰਾਵਾ, ਜਿੱਦਾਂ ਤੁਹਾਡੇ ਕੁਦਰਤ ਕਰੂ ਨਾ ਤੁਹਾਨੂੰ ਉਹਦੇ ਪਤਾ ਲੱਗੂਗਾ।
ਉਹਦੇ ਦੇਖੀ ਜਾਊ ਯਾਰ, ਤੂੰ ਬੜਾ ਸਿਆਣਾ ਜਾਣਾ ਬਣਾ।
ਦੇਖੀ ਜਾਊ, ਇੱਥੇ ਕੱਲ ਦਾ ਨਹੀਂ ਪਤਾ ਵੀ ਉੱਠਣਾ ਕਿ ਨਹੀਂ ਉੱਠਣਾ।
ਉਹੀ ਤਾਂ ਗੱਲ ਆ।
ਉਹ ਭਰਾਵਾ ਤਾਂ ਹੀ
ਵੱਡੇ
ਬਾਈ ਆਹ ਕੀ
ਉਹੀ ਤਾਂ ਕਰੀ
ਵਿਗਿਆਨੀ
ਲਿਆ?
ਜਾਂਦਾ ਕੁਦਰਤ ਆ। ਚੱਲ ਠੀਕ ਆ।
ਇਹ ਸਪਰੇਅ ਆ, ਐਂ ਕਰ ਇਹ ਤਿੰਨ ਕਿੱਲਿਆਂ ਚ ਮਾਰਨੀ ਆ, ਤਿੰਨ ਕਿੱਲਿਆਂ ਦੀ ਆਪਾਂ ਦੋ ਕਿੱਲਿਆਂ ਚ ਮਾਰ ਦੇਣੇ।
ਹੂੰ
ਦੋ ਤੇ ਮਾਰ ਮਾਰਦਾ ਦੋ ਤੇ ਕਰਿਆ ਬਈ ਹੋ ਪਿਆ ਲੀਟਰ।
ਬਾਈ ਇਹ ਤਾਂ ਬਾਲਾ ਜ਼ਹਿਰ ਹੈ ਯਾਰ।
ਉਹ ਜ਼ਹਿਰ ਨੂੰ ਭਾਵੇਂ ਤੂੰ ਨਹਾਉਣਾ ਇਹਦੇ ਨਾਲ ਕਰਨੀ ਤਾਂ ਝੋਨੇ ਤੇ ਹੈ।
ਉਹ ਜ਼ਹਿਰ ਤੂੰ ਉਹੀ ਤਾਂ ਗੱਲ ਆ, ਤੂੰ ਮ- ਮਾਰਦੇ ਮਾਰਦੇ ਜਾ ਭੱਜ।
ਚੱਲ ਫਿਰ ਮੈਂ- ਮੈਂ ਤਾਂ ਫਿਰ ਮਾਰ ਦਿੰਦਾ, ਫਿਰ ਜਾਨਾ, ਫਿਰ ਮਾਰ ਦਿੰਦਾ।
ਕਰਦੇ ਕਰਦੇ ਚੱਕ ਢੋਲੀ
ਦੋ ਦੀ ਵੀ ਡੇਢ ਚ ਮਾਰੀ ਕੁਛ ਨਹੀਂ ਹੁੰਦਾ।
ਭਾਵੇਂ ਕੰਮ ਤੋਂ ਟਲਦੇ ਆ, ਕਿਹੜੇ ਇਹ ਬੰਦ- ਉਹ ਹੈ ਕੰਮ ਵਾਲੇ ਕਿਹੜੇ ਇਹ?
ਹਾਂ ਮਾਰਦੇ ਮਾਰਦੇ ਸ- ਸਾਰੇ।
ਹੂੰ ਇਹਨੂੰ ਐ ਵੀ ਹੋਰ ਢੋਲੀਆਂ ਵੱਧ ਪਾਉਣੀਆਂ ਪੈਣਗੀਆਂ ਦੋ।
ਓਏ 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 ਸ- ਉਹ ਰੇ ਸਪਰੇਅ ਕਰਨ ਨਾ ਚਿਫੀ ਮੈਂ ਹੋਰ ਲਿਆ ਦੂੰ ਬਣ ਗਏ ਚੱਕ ਕੇ, ਕੁਛ ਨਹੀਂ ਹੁੰਦਾ।
ਚੱਲ ਫਿਰ ਮੈਂ
ਸਿੱਟੀ ਚਾਰ ਸਿਰ ਜਿੰਨੀ ਸਿੱਟੀ ਦਿਖਦੀ ਆ।
ਠੀਕ ਹੈ, ਦੋ ਦੋ ਗੱਟੇ ਤਾਂ ਮੈਂ ਮਾਰੇ ਏਦੂ ਪਹਿਲਾਂ ਤੇ ਸਪਰੇਅ ਰਹਿ ਗਈ ਹੁਣ ਕੱਲੀ।
ਦੋ ਦੋ ਇੱਕ ਇੱਕ ਹੋਰ ਮਾਰ
ਇੱਕ ਇੱਕ ਹੋਰ ਮਾਰਾਂ।
ਕਰਦੇ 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 ਕੁਛ ਨਹੀਂ ਹੁੰਦਾ।
ਛੱਡ ਦੇ, ਸਿੱਟ ਸਿੱਟੀ ਚੱਲ, ਕੁਛ ਨਹੀਂ ਹੁੰਦਾ, ਆਪਾਂ ਕੀ ਖਾਣਾ ਇਹ।
ਠੀਕ ਆ, ਚੱਲ ਦੇਖ ਲਓ ਤੇਰੀ ਮਰਜ਼ੀ ਹੈਗੀ।
ਭੜਕਾ ਦੇ।
ਹਾਂ
ਤੂੰ ਤਾਂ ਚਾਹ ਪੀ ਲੈ, ਕਹਿੰਦਾ ਸਿਰ ਸਿੱਟੀ ਬੈਠਾ, ਤੈਨੂੰ ਕੀ ਟੈਨਸ਼ਨ ਹੋ ਗਈ?
ਓਏ ਚਾਹ ਤਾਂ ਮੈਂ ਘਰੋਂ ਪੀ ਗਿਆ ਸੀ, ਮੈਂ ਤਾਂ ਐਂ ਕਹਿੰਦਾ ਜਰਾ ਜੇ ਜਵਾਕ ਦੀ ਗੱਲ ਤਾਂ ਸਹੀ ਕਰਕੇ ਗਿਆ ਰੇ ਸਪਰੇਅ ਜੀ ਬਾਰੇ।
ਯਾਰ ਸਹੀ ਤਾਂ ਕਰਕੇ ਗਏ ਉਹ ਤਾਂ ਗੱਲ ਉਹ ਭਾਵੇਂ ਦਾ ਗੱਲ ਪਤਾ ਕੀ ਹੈ, ਇਹ ਜਿਹੜਾ ਲਾਲ ਜੀ ਸ਼ਰਟ ਵਾਲਾ ਨਾ ਆਪ ਪਾਏ ਪਾਏ ਸੀਸੀ ਗੱਟੇ ਉਹ ਪਾਉਂਦਾ ਏ, ਆਪਾਂ ਨੂੰ ਸਮਝਾਉਂਦਾ ਇੱਥੇ ਉਹ।
ਹੂੰ ਜਿਹੜਾ ਇੱਥੇ ਬੈਠਾ ਸੀ।
ਹਾਂ ਉਹ ਕਹਿੰਦਾ ਵੀ ਇੱਥੇ YouTube ਤੇ ਵੀਡੀਓ ਪਾਤੀ ਉੱਥੇ ਕਰਦਾ ਵਿਊ ਲੈਣ ਦੇ ਮਾਰੇ, ਇਹ ਵੱਡਾ ਬਲਵਾਨ ਮੰਨਦਾ, ਉਹ ਵੀ ਨਹੀਂ ਘੱਟ, ਇਹ ਇੱਕ ਦੂਜੇ ਨੂੰ ਵੀ ਮਾਰ ਕੇ ਰਾਜੀ ਹੈ।
ਹੂੰ
ਆਪ ਬਥੇਰਾ ਸਮਾਨ ਸਿੱਟਦਾ, ਸਰੀਰ ਨੂੰ ਲਾਈ ਰੱਖਦਾ ਏ।
ਗੱਲ ਤਾਂ ਠੀਕ, ਪਰ ਹੁਣ ਯਾਰ ਮੇਰੀ ਗੱਲ ਸੁਣ, ਜੱਟ ਕਰੇ ਵੀ ਕੀ ਹੁਣ? ਤੂੰ ਮੇਰੀ ਗੱਲ ਸੁਣ, ਝੋਨੇ ਤੋਂ ਬਿਨਾਂ ਆਪਣੇ ਹੁੰਦਾ ਕੀ ਹੈ? ਨਰਮਾ ਆਪਣੇ ਨਹੀਂ ਹੁੰਦਾ, ਗਵਾਰੇ ਦਾ ਊਂ ਨਹੀਂ ਰੇਟ ਕੋਈ ਲੈਣਾ ਨਹੀਂ ਦੇਣਾ ਨਹੀਂ।
ਨਹੀਂ ਹੁੰਦਾ ਤਾਂ ਨਹੀਂ, ਹੁਣ ਸਰਕਾਰ ਐਮ ਐਸ ਪੀ ਦੇਵੇ, ਮੂੰਗੀ ਤੇ ਦੇਵੇ, ਗਵਾਰੇ ਤੇ ਦੇਵੇ, ਗਵਾਰੇ ਦਾ ਪੰਦਰਾਂ ਹਜ਼ਾਰ ਦਾ ਰੇਟ ਕਰ ਦੇਣਾ, ਆਪਾਂ ਤਾਂ ਢੂਹੀ ਮਾਰਦੇ ਝੋਨੇ ਦੀ।
ਹਾਂ ਕਿਉਂ ਫਿਰ ਉਹ ਪਾਣੀ ਮੁਕਾਇਆ।
ਤੇ ਹੁਣ ਕੀ ਕਰਕੇ ਖਰਚੇ ਨਹੀਂ ਪੂਰੇ ਹੁੰਦੇ, ਜਵਾਕ ਨਵੀਂ ਚੀਜ਼ ਮੰਗਦੇ ਰੋਜ਼, ਕਹਿੰਦੇ ਸੰਦ ਲਿਆ ਭਾਵੇਂ ਸੰਦ ਨਹੀਂ ਪੂਰੇ ਹੁੰਦੇ, ਸਾਰੀ ਸਾਰੀ ਉਮਰ ਜੱਟ ਸੰਦ ਬਣਾਉਂਦਾ ਮਰ ਜਾਂਦਾ।
ਹੁਣ ਆਪਾਂ ਨੂੰ ਵੀ ਪਤਾ ਵੀ ਪਾਣੀ ਮੁੱਕਦਾ, ਬਿਮਾਰੀਆਂ ਲੱਗਦੀਆਂ। ਸਹੀ ਗੱਲ ਆ।
ਇੱਕ ਚੀਜ਼ ਲਿਆ ਦੂਜੀ ਹੋਰ ਆ ਨਵੀਂ ਆ ਜਾਂਦੀ, ਕੋਈ ਨਵੀਂ ਤਕਨੀਕ ਆਉਂਦੀ ਹੈ ਰੋਜ਼।
ਬਾਕੀ ਯਾਰ ਸਰਕਾਰਾਂ ਦਾ ਗਲਤ ਕੰਮ ਆ ਇਹ। ਹੁਣ ਜਿਹੜੀ ਉਹ ਬਣਾਈ ਹੋਈ ਹੈ ਨਵੀਂ ਕਰਕੇ ਮੋਦੀ ਨੇ, ਹਾਂ ਆਖੇ ਉਹਦੇ ਵਿੱਚ ਇੱਕ ਵੀ ਉਹ ਬੰਦਾ ਨਹੀਂ, ਸਾਰੇ ਉੱਥੋਂ ਆਪਦੇ ਦਿੱਲੀ, ਹਾਂ ਦਿੱਲੀ ਦੇ ਜਿਨ੍ਹਾਂ ਨੂੰ ਖੇਤੀ ਬਾਰੇ ਲੂੰ ਹੀ ਨਹੀਂ ਪਤਾ।
ਤੇ ਹੋਰ ਹਾਂ ਮੈਂ ਵੀ ਸੁਣੀ ਸੀ ਅੱਜ ਕੱਲ੍ਹ ਯਾਰ, ਬੀਜੇਪੀ ਦੇ ਵਾਲੇ। ਆਪਾਂ ਉੱਥੇ ਦਿੱਲੀ ਕਿੰਨਾ ਚਿਰ ਬੈਠ ਰਹੇ ਹਾਂ, ਆਪਾਂ ਨੂੰ ਪਤਾ ਕਿ ਭਾਵੇਂ ਉਹਨਾਂ ਨੂੰ ਪਤਾ ਦਿੱਲੀ ਵਾਲਿਆਂ ਨੂੰ, ਉਹਨਾਂ ਨੂੰ ਕੀ ਚੱਜ
ਹਾਂ ਉਹੀ ਤਾਂ ਗੱਲ ਆ ਫਿਰ, ਗਲਤ ਗੱਲ ਆ ਸਰਕਾਰ ਦੀ, ਗਲਤ ਗੱਲ ਆ।
ਮਾਰਤੀ ਸਰਕਾਰਾਂ, ਸਰਕਾਰਾਂ ਚੱਜ ਦੀਆਂ ਹੁਣ ਤਾਂ ਗੱਲਾਂ ਹੀ ਕਰ।
ਅਗੇ ਊਂ ਤਾਂ ਲੈਕਚਰ ਦਿੰਦੇ ਆ ਪਾਣੀ ਮੁੱਕੂਗਾ, ਜ਼ਿਮੀਂਦਾਰ ਪਾਣੀ ਮੁਕਾਉਂਦੇ ਆ, ਉਹ ਕਰਦੇ ਆ, ਵੀ ਸਾਨੂੰ ਹੋਰ ਫਸਲ ਜੋਗੇ ਕਰ ਦਿਓ ਫਿਰ।
ਆਪਣਾ ਯਾਰ ਜੀ ਕਰਦਾ ਵੀ ਆਪਾਂ ਝੋਨਾ ਲਾ ਕੇ ਆਪਾਂ ਨੂੰ ਮੂੰਗੀ ਤੇ ਐਮਐਸਪੀ ਦੇਣ, ਗਵਾਰੇ ਤੇ ਦੇਣ, ਠੀਕ ਆ, ਸਰੋਂ ਤੇ ਦੇਣ।
ਹਾਂ
ਆਪਾਂ ਢੂਈ ਨਹੀਂ ਮਾਰਦੇ ਝੋਨੇ ਦੀ, ਭਾਵੇਂ ਆਪਣੇ ਖੇਤੀ ਨਹੀਂ ਹੈਗੀ ਇਹ, ਇਹ ਤਾਂ ਮਜਬੂਰੀ ਆ।
ਉਹੀ ਤਾਂ ਗੱਲ ਆ, ਮਜਬੂਰੀ ਆ ਆਪਣੀ ਤਾਂ।
ਹੁਣ ਆਪਣੇ ਨਰਮਾ ਹੁੰਦਾ ਨਹੀਂ ਕਰਗੇ ਕੀ, ਨਰਮਾ ਦਾ ਪਰ ਭਾਵੇਂ ਦੋ ਮਣ ਹੋਇਆ ਕਿੱਲੇ ਦਾ।
ਹਾਂ ਨਰਮਾ ਐਤਕੀ ਮੈਂ ਉਧਰ ਤਿੰਨ ਕਿੱਲੇ ਵਾਹ ਕੇ ਯਾਰ ਝੋਨੇ ਲਾਉਂਗਾ
ਆਹ ਹੁਣ ਸਾਡਾ ਇੱਥੇ ਨਾਲ ਖੜਾ ਢਾਈ ਕਿੱਲਿਆਂ ਦਾ ਤਾਂ ਵਾਹੁਣਾ ਪਊਗਾ, ਦੂਜਾ ਕਾਲਾ ਹੋਈ ਜਾਂਦਾ, ਲੋਕ ਵਾਹੀ ਜਾਂਦੇ ਬਈ, ਰੋਜ਼ ਤਾਂ ਵੀਡੀਓ ਆਉਂਦੀਆਂ।
ਵਾਹੁਣੇ ਯਾਰ ਮੈਂ ਮੈਂ ਤਾਂ ਬਾਹ ਤਾ। ਹਾਂ ਮੈਂ ਤਾਂ ਬਾਹ ਤਾ ਉਧਰ, ਚੱਲ ਝੋਨੇ ਹੀ ਲਾਵਾਂਗੇ ਯਾਰ।
ਮਾੜੇ ਆ ਭਰਾਵਾ ਹਾਲਾਤ, ਪਰ ਕਰਗੇ ਕੀ, ਮਜਬੂਰੀ ਹੈ। ਉਹ ਕਹਿੰਦਾ ਦੀ ਗੱਲ ਸਹੀ ਵੀ ਹੈ ਨਾਲੇ ਹੈਂ, ਹੱਲ ਤਾਂ ਨਹੀਂ ਹੈਗਾ।
ਹਾਂ ਗੱਲ ਤਾਂ ਸਹੀ ਆ, ਫਿਰ ਹੁਣ ਕੋਈ ਹੱਲ ਹੀ ਹੈ ਨਹੀਂ, ਹੱਲ ਹੀ ਹੈ ਨਹੀਂ।
ਉਹ ਥੋੜੀ ਜਿਹੀ ਗੱਲ ਆਪਾਂ ਉਹਦਾ ਚੱਲ ਉਹ ਹੈ ਤਾਂ ਗੱਲ ਸਹੀ ਉਹਨਾਂ ਦੀ, ਮਾੜੀ ਹੈ ਰੇਹ ਸਪਰੇ ਭਾਵੇਂ ਬਾਣ ਤੇ ਨਸ਼ੇ ਤੇ ਲੱਗ ਜੂ ਹਨਾ।
ਹੂੰ ਪੂਰਾ ਹੀ ਬਾਈ। ਹੁਣ ਜਿਹੜਾ ਯਾਰ ਬੰਦਾ ਨਸ਼ਾ ਕਰਦਾ, ਨਸ਼ੇ ਬਿਨਾਂ ਸਾਰਦਾ ਨਹੀਂ ਇੱਕ ਮਿੰਟ ਵੀ ਉਹ।
ਹੂੰ ਗੱਲ ਤਾਂ ਸਹੀ ਹੈ।
ਹੁਣ ਬਾਹਰ ਜਿਹੜੇ ਆਪਣੇ ਨਸ਼ਿਆਂ ਤੇ ਲੱਗ ਲੱਗ ਗਏ, ਰੇਹਾਂ ਸਪਰੇਹਾਂ ਤੇ ਲੱਗ ਗਏ।
ਆਪਾਂ ਦੇਖਦੇ ਆਂ ਗਾਹਾਂ ਨੂੰ, ਆਪਾਂ ਝੋਨਾ ਝਾਨੇ ਦਾ ਪੰਗਾ ਲੈਂਦੇ ਨਹੀਂ, ਜਾਂ ਤਾਂ ਲਾਇਆ ਕਰਾਂਗੇ ਸਾਉਣ ਵਾਲਾ ਲੇਟ ਇਦੋਂ ਵੀ।
ਪਹਿਲਾਂ ਫਿਰ ਮੂੰਗੀ ਮਾਂਗੀ ਬੀਜ ਦਿਆ ਕਰਾਂਗੇ।
ਹਾਂ ਇਹ ਦੋਨਾਂ ਦਾ ਫਿਰ ਖਰਚਾ ਤਾਂ ਘੱਟ ਜੂ, ਨਾਲੇ ਪਾਣੀ ਦੀ ਬਚਤ ਹੋ ਜੂਗੀ ਹਨਾ।
ਹਾਂ ਤੇ ਨਰਮੇ ਵਾਲੇ ਬਾਣਾ 'ਚ ਗਵਾਰਾ ਨਰਮਾ ਕਰਦਿਆ ਕਰਾਂਗੇ, ਇੱਕ ਸਾਲ ਗਵਾਰਾ ਕਰਦਿਆ ਕਰਾਂਗੇ।
ਹਾਂ ਬਸ ਜਿਹੜਾ ਥੋੜਾ ਕਣਾ ਆਪਣੇ ਝੋਨੇ ਵਾਲਾ ਉਹੀ ਰੱਖਾਂਗੇ ਆਪਾਂ, ਸਾਰੇ ਗੇੜਾ ਦੇ ਕੇ ਮੁੜ ਕੇ ਦੁਬਾਰਾ ਵੀ ਨਹੀਂ ਆਉਣਾ
ਹਾਂ ਫਿਰ ਇਹ ਵੀ ਸਿਆਪਾ, ਨਾਲੇ ਪਾਣੀ ਮੁੱਕਦਾ।
ਹੈਂ। ਤੇ ਹੋਰ
ਹਾਂ ਚੱਲ ਬਾਕੀ ਠੀਕ ਆ ਓਏ, ਮੈਂ ਘਰੇ ਜਾਂਦੇ ਸੀ ਯਾਰ।
ਕੀ ਕਰਦਾ? ਚੱਲ ਕਹਿ ਦੇ ਉਹਨੂੰ ਐ ਤਾਂ ਘੱਟ ਫਿਰ ਤਿੰਨ ਕਰ ਲਿਆਂ ਤੇ ਕਰ ਦੂ ਲੀਟਰ ਯਾਰ ਕਾਹਨੂੰ।
ਹਾਂ ਚੰਗਾ ਚੱਲ ਹਾਂ ਇਹ ਕਰ ਲੈਣਾ ਕੋਈ ਚੰਗਾ।
ਹੋਰ
ਮੈਨੂੰ ਕੀ ਮਰੋ ਮੇਰੇ ਸਾਲਾ ਸਿੱਟੀ ਜਾਓ ਜ਼ਹਿਰ ਲੋਕਾਂ ਨੂੰ। ਚਾਰ ਆਪਾਂ ਨੂੰ ਕੀ ਆ, ਆਪਾਂ ਨੂੰ ਪੈਸੇ ਬਣ ਜਾਂਦੇ ਆ ਲਾਈਵ ਹੋ ਕੇ। ਉੱਥੇ ਆ ਜਾਂਦੇ ਆ ਸਿੰਘਪੁਰੇ, ਹੁਣ ਫੋਨ ਆਏਗਾ, ਨਰਮਾ ਬਾਹੀ ਜਾਂਦੇ, ਆਪਾਂ ਨੂੰ ਪੈਸੇ ਬਣ ਜਾਣਗੇ। ਆਹ ਉਹ ਸੀਰੀਆ ਨੱਕਾ ਬਦਲ ਕੇ ਨਹੀਂ ਹੈ ਇਤਨਾ ਪਾ ਦੇ ਵੀਡੀਓ ਯਾਰ, ਲੋਕਾਂ ਨੂੰ ਕੀ ਪਤਾ ਲੱਗਦਾ ਇਹ ਕਿਹੜਾ ਕਿਸੇ ਦਾ ਹੈਗਾ। ਇਹਦੀ ਲਾਈਵ ਹੋ ਜਾਂਦੇ ਅੱਜ। ਹੋ ਗਏ ਓਏ, ਹੋ ਗਏ ਜੀ, ਹੋ ਗਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ ਲੋਕ ਪਿੰਡ ਦਾ ਪਾਣੀ ਚੱਕ ਚੱਕ ਲਾ ਰਹੇ ਆ, ਦੇਖੋ ਜੀ ਕਿੰਨੀਆਂ ਰੇਹਾਂ ਸਪਰੇਹਾਂ ਸਿੱਟ ਰਹੇ ਆ ਝੋਨੇ 'ਚ, ਤੇ ਜ਼ਹਿਰ ਫੈਲਾ ਰਹੇ ਆ, ਲੋਕਾਂ ਨੂੰ ਜ਼ਹਿਰ ਖਵਾ ਰਹੇ ਆ। ਤੇ ਬਹੁਤ ਬਹੁਤ ਨਾਸ ਹੋ ਰਿਹਾ ਜੀ ਪੰਜਾਬ ਦਾ, ਜਮਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਮੈਂ ਤੁਹਾਡੇ ਖਾਤਰ ਹੀ ਵੀਡੀਓ ਪਾਉਣਾ ਇਹ, ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਠੀਕ ਆ ਉਹ ਕੰਮ, ਸੀਰੀ ਨੂੰ ਫੋਨ ਲਾ ਕੇ ਕਹਿਦਾ। ਹੈਲੋ, ਉਹ ਦੋ ਕੱਟੇ ਹੋਰ ਮਾਰ ਜੂਰ ਕਹਦੇ, ਹੋਏ ਤਾਂ ਕਾਲਾ ਹੀ ਨਹੀਂ ਹੋਇਆ ਚੱਜ ਨਾਲ ਇਹ। ਦੋ ਠੋਕ ਦੋ ਕੁਛ ਨਹੀਂ ਦਾ ਹੱਥ ਨੇ ਸਿੱਟਦੀ। ਠੀਕ ਹੈ ਠੀਕ ਹੈ, ਆਹ ਵਧੀਆ ਕੰਮ ਹੈ ਯਾਰ। ਜਾਂਦੇ ਜਾਂਦੇ ਇੱਕ ਦਰਖਤਾਂ ਦਾ ਨਾ ਪਾ ਦੇਗੇ ਯਾਰ, ਵਿਊ ਹੀ ਘੱਟ ਆਇਆ ਪਹਿਲਾਂ ਵਾਲੀ ਵੀਡੀਓ ਤੇ, ਤੇ ਪਾ ਦੇਗੇ ਨਾ ਇੱਕ YouTube ਤੇ ਪਾ ਦੇਗੇ, ਇਹ Facebook ਤੇ ਬਹੁਤ ਪਾ ਦੇਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਹੋ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Sukh Malkana ਵਾਲਾ। ਦੇਖੋ ਜੀ, ਪੰਜਾਬ ਦਾ ਨਾਸ ਹੋ ਰਿਹਾ, ਗਰਮੀ ਪੈ ਰਹੀ ਹੈਗੀ, ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਇੰਨਾ ਜ਼ਿਆਦਾ ਤਾਪਮਾਨ ਹੋਇਆ ਪਿਆ ਹੈਗਾ। ਇਹ ਕਿੱਦਾਂ? ਇਹ ਸਿਰਫ ਦਰਖਤਾਂ ਦਾ ਕਰਕੇ ਹੋ ਰਿਹਾ ਜਿਹੜਾ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਨਾਸ ਹੋ ਰਿਹਾ। ਦੇਖੋ, ਆਹ ਪੱਟੇ ਦੇ ਵਿੱਚ ਮੈਂ ਪਿਛਲੇ ਸਾਲ ਦੇਖਿਆ ਸੀ ਤਿੰਨ ਚਾਰ ਦਰਖਤ ਸੀ, ਐਡੇ ਐਡੇ ਵੱਡੇ ਦਰਖਤ ਦਸ ਸਾਲਾਂ ਦੇ ਵਿੱਚ ਬਣਨ ਵਾਲੇ, ਉਹ ਸਾਰੇ ਪੱਟ ਦਿੱਤੇ ਨੇ। ਤੇ ਹੁਣ ਦੇਖੋ, ਇਹ ਗਰਮੀ ਤਾਂ ਹੀ ਵੱਧ ਰਹੀ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹਨੂੰ ਲਾਵਾਂ ਫੋਨ। ਹੈਲੋ, ਉਹ ਬਾਈ ਕੀ ਆ ਯਾਰ, ਮੈਂ ਝੋਨਾ ਲਾਉਣ ਮੈਨੂੰ ਡਿੱਕੀ ਆ ਨਾ ਯਾਰ, ਪੱਟ ਦੇ ਵਿਚਾਲੇ ਦਰਖਤ ਯਾਰ। ਉਹ ਭਰਾਵਾ, ਵੀਡੀਓ ਵੀਡੀਓ ਤਾਂ ਅਸੀਂ ਊਂ ਹੀ ਪਾ ਦਿੰਦੇ ਨੇ, ਉਹ ਤਾਂ ਅਸੀਂ ਐਵੇਂ ਵਿਊ ਵਿਊ ਲਾਉਣ ਖਾਤਰ ਪਾਉਣੇ ਹੁੰਦੇ ਹੈਗੇ। ਉਹ ਭਰਾਵਾ, ਜੇ ਤੈਨੂੰ ਕਹਿਦਾ ਪੱਟ ਦੇ ਯਾਰ, ਵਿਚਾਲੇ ਬਹੁਤ ਡਿੱਕਾ ਲਾਉਂਦੇ ਹੈਗੇ। ਪੱਟਦੇ ਪੱਟਦੇ, ਹਾਂ ਠੀਕ ਹੈ।